ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਨਤੀਜਿਆਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਹੋਰ ਵੱਡੀ ਪ੍ਰਾਪਤੀ ਕਰਦੇ ਹੋਏ, ਇੱਕ ਵਿਲੱਖਣ ਪ੍ਰਾਪਤੀ ਕਰਦੇ ਹੋਏ ਜ਼ਿਲ੍ਹਾ ਪਰਿਸ਼ਦ ਤਖਤਗੜ੍ਹ ਜੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇਸਰਾਜ ਸੈਣੀ ਮਾਜਰਾ ਨੇ ਅ, ਸੰਪੂਰਨ ਤੌਰ ਤੇ ਜ- ਅ, ਪੰਦਰਾਂ ਸੌ ਤੋਂ ਵੱਧ ਲੀਡ ਨਾਲ ਜਿੱਤ ਪ੍ਰਾਪਤ ਕਰ ਲਈ ਹੈ। ਇਸ ਵੇਲੇ ਦੇਸਰਾਜ ਸੈਣੀ ਮਾਜਰਾ ਜੀ ਸਾਡੇ ਨਾਲ ਮੌਜੂਦ ਹੈ। ਸੈਣੀ ਸਾਹਿਬ, ਅ, ਬੜੀ ਕਸ਼ਮਕਸ਼ ਚੱਲੀ ਇਹਨਾਂ ਮੁਕਾਬਲਿਆਂ ਦੇ ਉੱਤੇ, ਲਗਾਤਾਰ ਲੋਕਾਂ ਵੱਲੋਂ ਕਿਆਸ ਲਗਾਈਆਂ ਗਈਆਂ, ਅ, ਬਹੁਤ ਸਾਰੇ ਪ੍ਰਚਾਰ ਕੀਤੇ ਗਏ, ਫਿਰ ਵੀ ਤੁਸੀਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਗਈ ਹੈ।
ਦੇਖੋ, ਆਮ ਆਦਮੀ ਪਾਰਟੀ ਨੇ ਮੈਨੂੰ ਮੈਨੂੰ ਟਿਕਟ ਦੇ ਕੇ ਨਵਾਜਿਆ ਗਿਆ। ਸ਼੍ਰੀ ਦਿਨੇਸ਼ ਚੱਢਾ ਜੀ ਦੀ ਅਗਵਾਈ ਥੱਲੇ ਅਸੀਂ ਜਿਹੜਾ ਇਲੈਕਸ਼ਨ ਲੜਿਆ, ਉਹਨਾਂ ਦੇ ਲ- ਕੰਮਾਂ ਦਾ ਜਿਹੜੇ ਲੋਕਾਂ 'ਚ ਕੰਮ ਕਰਨ ਦਾ ਤਰੀਕਾ, ਉਹਨਾਂ ਦੀ ਕਾਰਜਸ਼ੈਲੀ, ਉਹਨਾਂ ਦੇ ਸਿਸਟਮ ਦੇ ਮੁਤਾਬਕ ਜੋ ਵੀ ਚੱਲਿਆ ਹੈ। ਦੂਜੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹਨਾਂ ਦਾ ਜਿਹੜਾ ਲੋਕਾਂ ਲਈ ਪ੍ਰਤੀ ਰਵੱਈਆ ਹੈ ਜਾਂ ਲੋਕਾਂ ਨੂੰ ਕੋਈ ਜੋ ਵੀ ਰਿਆਇਤਾਂ ਛੋਟਾਂ ਦਿੱ- ਦਿੱਤੀਆਂ ਹੋਈਆਂ, ਉਹਦਾ ਵੀ ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਹੈਗੇ, ਉਹਨਾਂ ਨੂੰ ਇਸ ਗੱਲ ਦਾ ਫੈਕਟਰ ਹੈ। ਜਿੱਥੇ ਤੱਕ ਮੇਰਾ ਸਵਾਲ ਹੈ, ਮੈਂ ਬੜੀ ਦੇਰ ਤੇ ਸੋਸ਼ਲੀ ਰਿਹਾ ਔਰ ਬੜੀ ਪਹਿਲਾਂ ਤੋਂ ਪੋਲੀਟੀਕਲ ਪਾਰਟੀਆਂ 'ਚ ਵੀ ਕੰਮ ਕੀਤਾ, ਪਰ ਹੁਣ ਅੱਜ ਦੀ ਡੇਟ 'ਚ ਮੈਂ ਪਿਛਲੇ ਸੱਤ ਸਾਲ ਤੋਂ ਜਿਹੜੀ ਪੋਲੀਟੀਕਲ ਪਾਰਟੀਆਂ ਤੋਂ ਬਾਹਰ ਸੀ। ਅ, ਚੱਢਾ ਸਾਹਿਬ ਦੇ ਜਿਹੜੇ ਅ, ਤਰੀਕੇ, ਉਹਨਾਂ ਦਾ ਜਿਹੜਾ ਲੋਕਾਂ 'ਚ ਕੰਮ ਕਰਨ ਦਾ ਤਰੀਕਾ, ਉਹਦੇ ਪ੍ਰਭਾਵਿਤ ਹੋ ਕੇ ਜਿਹੜੀ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ। ਸੋ ਲੋਕਾਂ ਨੇ ਜਿਹੜਾ ਫਤਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਔਰ ਮੈਂ ਜੇ ਮੈਨੂੰ ਵੱਡੀ ਲੀਡ ਨਾਲ ਸਾਡੇ ਜਿਹੜੇ ਹਲਕੇ ਤਖਤਗੜ੍ਹ ਜ਼ੋਨ ਦੇ ਲੋਕਾਂ ਨੇ ਜਿਤਾਇਆ, ਮੈਂ ਹਮੇਸ਼ਾ ਲੋਕਾਂ ਦਾ ਰਿਣੀ ਰਹਾਂਗਾ। ਜਿੱਥੇ ਜਿੱਥੇ ਵੀ ਕੋਈ ਕੰਮਕਾਰ ਜੋ ਵੀ ਮੈਂ ਗੱਲ ਕਹੀ ਹੈ, ਉਸ ਗੱਲ ਲਈ ਮੈਂ ਹਮੇਸ਼ਾ ਖੜਾ ਰਹੂੰਗਾ, ਇਲਾਕੇ ਦੀ ਡਿਵੈਲਪਮੈਂਟ ਕਰੂੰਗਾ ਔਰ ਐਮਐਲਏ ਸਾਹਿਬ ਦੇ ਨਾਲ ਰ- ਰਲ ਕੇ ਵੱਧ ਤੋਂ ਵੱਧ ਲੋਕਾਂ ਦੇ ਜਿਹੜੇ ਕੰਮ ਮੈਂ ਕਰਾਊਂਗਾ। ਤੁਹਾਡਾ ਧੰਨਵਾਦ ਜੀ।
ਜੇ ਗੱਲ ਕਰੀਏ ਜੇ ਜਿੱਥੇ ਤੁਹਾਡੀ ਜਿੱਤ ਹੋਈ ਹੈ, ਬਹੁਤ ਸਾਰੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਆਪਣੀ ਜਿੱਤ ਤੋਂ ਵੱਧ ਅ, ਅ, ਤੁਹਾਨੂੰ ਲਗਾਤਾਰ ਤੁਹਾਨੂੰ ਅ, ਮਾਤ ਦੇਣ ਦੀ ਕੋਸ਼ਿਸ਼ ਕਰ- ਲਗਾਤਾਰ ਦਿਨ ਰਾਤ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਕਿਸੇ ਨੂੰ ਕਿਸ- ਕਿਸੇ ਨੂੰ ਹਰ ਇਲੈਕਸ਼ਨ ਹਰ ਬੰਦੇ ਦਾ ਆਪਣਾ ਆਪਣਾ ਤਰੀਕਾ ਹੈ। ਕਈ ਪੋਲੀਟੀਕਲ ਪਾਰਟੀਆਂ ਇਕੱਠੀਆਂ ਵੀ ਹੋਈਆਂ, ਕੋਈ ਅੰਦਰ ਤੇ ਅ, ਮੁਖਾਲਫਤ ਕਰਦਾ, ਕੋਈ ਬਾਹਰ ਤੇ ਕਰਦਾ। ਸੋ ਸਾਰਿਆਂ ਨੇ ਆਪਣੇ ਆਪਣੇ ਇਲੈਕਸ਼ਨ 'ਚ ਆਪਣਾ ਆਪਣਾ ਇਲੈਕਸ਼ਨ ਲੜਿਆ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਤੇ, ਚਾਹੇ ਅ, ਕਾਂਗਰਸ ਦੇ ਲੋਕ ਤੇ, ਚਾਹੇ ਕੋਈ ਹੋਰ ਲੋਕ ਤੇ, ਸਾਰਿਆਂ ਨੇ ਆਪਣਾ ਆਪਣਾ ਜਿਹੜਾ ਇਲੈਕਸ਼ਨ ਅੱਛੇ ਤਰੀਕੇ ਨਾਲ ਲੜਿਆ। ਵੱਡੀ ਗੱਲ ਇਹ ਕਿ ਲੋ- ਬੜਾ ਇਹ ਇਲੈਕਸ਼ਨ ਬੜੇ ਅਮਨ ਅਮਾਨ ਦੇ ਨਾਲ ਹੋਇਆ ਔਰ ਜਿਹੜੀ ਕਾਊਂਟਿੰਗ ਵੀ ਹੈ ਸਾਡੀ ਤਖਤਗੜ੍ਹ ਜ਼ੋਨ ਦੀ, ਬੜੇ ਅਮਨ ਅਮਾਨ ਨਾਲ ਸਿਰੇ ਚੜ੍ਹੀ ਹੈ। ਇਹਦੇ ਲਈ ਜਿਹੜੀ ਪ੍ਰਸ਼ਾਸਨ ਵੀ ਹੈ ਇੱਥੇ, ਉਹਨਾਂ ਦਾ ਵੀ ਉਚੇਚੇ ਜਿਹੜੇ ਪ੍ਰਬੰਧ ਹੈ, ਉਹ ਵੀ ਇਸ ਗੱਲ ਲਈ ਧੰਨਵਾਦੀ ਹੈ। ਸੋ ਮੈਂ ਤਾਂ ਇੰਨਾ ਕੁ ਕਹਿਣਾ ਚਾਹੂੰਗਾ ਕਿ ਲੋਕਾਂ ਨੇ ਮੈਨੂੰ ਜਿਤਾਇਆ, ਮੈਂ ਹਮੇਸ਼ਾ ਉਹਨਾਂ ਦਾ ਰਿਣੀ ਰਹਾਂਗਾ ਔਰ ਮੈਂ ਜੋ ਵੀ ਵੱਧ ਤੋਂ ਵੱਧ ਜ਼ਿਲ੍ਹਾ ਪਰਿਸ਼ਦ ਦੀ ਨੁਮਾਇੰਦਗੀ ਕਰਕੇ ਲੋਕਾਂ ਦੇ ਕੰਮ ਕਰ ਸਕਾਂ, ਇਹ ਤੋਂ ਇਹ ਤੋਂ ਇਹ ਤੋਂ ਆਪਣੇ ਤੋਂ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗਾ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਵਾਰ-ਵਾਰ ਇਲਾਕਾ ਨਿਵਾਸੀਆਂ ਦਾ ਰਿਣੀ ਹੈ ਕਿ ਉਹਨਾਂ ਨੇ ਮੈਨੂੰ ਬਹੁਤ ਵੋਟਾਂ ਪਾ ਕੇ ਭਾਰੀ ਮਤ ਮਤ ਦੇ ਕੇ ਜਿਤਾਇਆ।
ਸਰਪੰਚ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਬ੍ਰਦਰ ਵੀ ਹੈ ਤੇ ਤੁਸੀਂ ਸੋਸ਼ਲ ਤੌਰ ਤੇ ਵੀ ਕੰਮ ਕਰਦੇ ਹੋ, ਤੇ ਕੀ ਕਹਿਣਾ ਚਾਹੋਗੇ ਆਪਣੇ ਬ੍ਰਦਰ ਦੀ ਇਸ ਜਿੱਤ ਲਈ?
ਦੇਖੋ, ਮੈਂ ਇੱਕ ਉਸ ਸੰਸਥਾ ਤੇ ਆਂਦਾ ਜਿੱਥੇ ਮੈਨੂੰ ਕੁਝ ਵੀ ਮੈਂ ਕਹਿਣ ਤੇ ਮੈਂ ਤਾਂ ਇਹ ਗੱਲ ਕਹੂੰਗਾ ਵੀ ਇਸ ਬੰਦੇ ਨੇ ਸਾਰੀ ਜ਼ਿੰਦਗੀ ਲੋਕਾਂ ਦੀ ਸੇਵਾ ਕੀਤੀ ਇਹਨੇ ਵੀ, ਪਰਿਵਾਰ ਨੇ। ਚਾਹੇ ਮੈਂ ਜੇ ਮੈਂ ਦਿੱਲੀ ਇੱਕ ਸਾਲ ਰਿਹਾ ਤਾਂ ਭਾਈ ਸਾਹਿਬ ਦੀ ਦੇਣ ਤੀ। ਜੇ ਮੈਨੂੰ ਪਿੱਛੋਂ ਪੈਸੇ ਭੇਜਦੇ ਤੇ ਉੱਥੇ ਬੈਠਣ ਵਾਸਤੇ ਗੱਡੀਆਂ ਦਾ ਖਰਚਾ ਦਿੰਦੇ ਤੇ ਤਾਂ ਹੀ ਮੈਂ ਦਿੱਲੀ ਅੰਦੋਲਨ ਲੜਿਆ। ਜੇ ਮੈਂ ਅੱਜ ਮਾਰਕੀਟ 'ਚ ਕਿਤੇ ਜਾਣਾ, ਕਿਤੇ ਮੈਂ ਉਹ ਕਰਦਾ, ਤਾਂ ਉਹ ਭਾਈ ਸਾਹਿਬ ਮੇਰੇ ਤੇ ਬੜੇ ਐ, ਸਾਡੇ ਫਾਦਰ ਸਾਹਿਬ ਦਾ ਦਸ ਸਾਲ ਹੋ ਗਏ। ਤੇ ਹੋਰ ਤਾਂ ਅਸੀਂ ਸਾਡੇ ਪਰਿਵਾਰ ਨੂੰ ਬੜਾ ਮਾਣ ਦਿੱਤਾ ਲੋਕਾਂ ਨੇ, ਬੜੀਆਂ ਵੋਟਾਂ ਪਾਈਆਂ। ਧੰਨਵਾਦ।
ਸੋ ਇਹ ਸੀ ਅ, ਜ਼ਿਲ੍ਹਾ ਪਰਿਸ਼ਦ ਜੇਤੂ ਉਮੀਦਵਾਰ ਦੇਸਰਾਜ ਸੈਣੀ ਮਾਜਰਾ, ਉਹਨਾਂ ਆਪਣੀ ਗੱਲਬਾਤ ਦੱਸੀ ਹੈ ਤੇ ਇਹ ਗੱਲ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਕੀਤੇ ਗਏ ਕੰਮਾਂ ਨੂੰ ਫਤਵਾ ਦੇ ਕੇ ਜਾਂ ਉਹਨਾਂ ਦਾ ਲੋਕਾਂ ਨਾਲ ਜੋ ਅ, ਅ, ਵਿਹਾਰ ਸੀ, ਪਿਆਰ ਸੀ, ਉਸ ਨੂੰ ਬਦੌਲਤ ਲੋਕਾਂ ਨੇ ਉਹਨੂੰ ਵੱਡੀ ਜਿੱਤ ਦਿੱਤੀ ਹੈ। ਸੋ ਲਗਾਤਾਰ ਅਸੀਂ ਹੋਰ ਨਤੀਜੇ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ।